ਮਿੱਤਰੋ, ਮਾਨਸਾ ਸ਼ਹਿਰ ਦੀ ਸਬਜ਼ੀ ਮੰਡੀ ਹੈ ਤੇ ਸਬਜ਼ੀ ਮੰਡੀ ਦੇ ਵਿੱਚ ਇੱਕ ਅਜਿਹਾ ਨੌਜਵਾਨ ਆ, ਗ੍ਰੈਜੂਏਸ਼ਨ ਕੀਤੀ ਹੋਈ ਆ, ਬਹੁਤ ਹੀ ਪੜ੍ਹਿਆ ਲਿਖਿਆ ਨੌਜਵਾਨ ਆ। ਇਹ ਖੁਦ ਆਪਣੇ ਖੇਤਾਂ ਦੇ ਵਿੱਚ ਸਬਜ਼ੀ ਹੈ ਜਿਹੜੀ ਆਪ ਉਗਾਉਂਦਾ ਤੇ ਆਪ ਹੀ ਮਾਨਸਾ ਦੀ ਸਬਜ਼ੀ ਮੰਡੀ ਦੇ ਵਿੱਚ ਬੈਠ ਕੇ ਸਬਜ਼ੀ ਵੇਚਣ ਦੇ ਲਈ ਆਉਂਦਾ। ਬਹੁਤ ਹੀ ਜਿਹੜਾ ਨੌਜਵਾਨ ਆ, ਇਹ ਕਾਫੀ ਸਮੇਂ ਤੋਂ ਅ, ਕਾਫੀ ਜਿਹੜੀਆਂ ਭਰਤੀਆਂ ਦੇਖੀਆਂ, ਰੁਜ਼ਗਾਰ ਦੇ ਲਈ ਕਾਫੀ ਦੂਰ ਤੱਕ ਗਿਆ, ਪਰ ਨੌਕਰੀ ਨਾ ਮਿਲੀ ਤਾਂ ਇਸ ਨੌਜਵਾਨ ਦੇ ਕੋਲ ਆਪਣੀ ਜ਼ਮੀਨ ਸੀ ਤੇ ਉਸੇ ਜ਼ਮੀਨ ਦੇ ਵਿੱਚ ਸਬਜ਼ੀ ਦੀ ਕਾਸ਼ਤ ਕਰਨ ਲੱਗਿਆ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਇਸ ਨੌਜਵਾਨ ਨੇ ਸਬਜ਼ੀ ਦਾ ਕੰਮ ਸ਼ੁਰੂ ਕੀਤਾ ਹੋਇਆ ਹੈਗਾ, ਬਹੁਤ ਹੀ ਵਧੀਆ ਜਿਹੜਾ ਇਸ ਨੌਜਵਾਨ ਨੇ ਦੱਸਿਆ ਕਿ ਉਸ ਨੂੰ ਮੁਨਾਫਾ ਹੁੰਦਾ, ਖੁਦ ਹੀ ਉਹ ਖੇਤਾਂ ਦੇ ਵਿੱਚ ਸਬਜ਼ੀ ਨੂੰ ਤਿਆਰ ਕਰਦਾ ਤੇ ਇਹ ਜਿਹੜੀ ਸਬਜ਼ੀ ਆ ਖੇਤੋਂ ਤੋੜ ਕੇ ਕਦੇ ਵੀ ਮੰਡੀ ਦੇ ਵਿੱਚ ਵੇਚ ਕੇ ਨਹੀਂ ਆਇਆ। ਮਤਲਬ ਮੇਰਾ ਕਹਿਣ ਦਾ ਮਤਲਬ ਕਿ ਸਵੇਰ ਵੇਲੇ ਜੋ ਮੰਡੀ ਦੇ ਵਿੱਚ ਕਿਸਾਨ ਨੇ ਜਿਹੜੇ ਸਬਜ਼ੀ ਆਪਣੀ ਵੇਚ ਕੇ ਚਲੇ ਜਾਂਦੇ ਨੇ, ਉਸ ਤੋਂ ਬਾਅਦ ਰੇਹੜੀਆਂ ਵਾਲੇ ਵੇਚਦੇ ਨੇ, ਪਰ ਇਹ ਨੌਜਵਾਨ ਖੁਦ ਹੀ ਆਪਣੀ ਜਿਹੜੀ ਸਬਜ਼ੀ ਉਗਾ ਕੇ ਉਸ ਤੋਂ ਬਾਅਦ ਸਬਜ਼ੀ ਮੰਡੀ ਦੇ ਵਿੱਚ ਬੈਠ ਕੇ ਵੇਚਦਾ। ਇਹਦੇ ਨਾਲ ਗੱਲਬਾਤ ਕਰਾਂਗੇ। ਗੁਰਪ੍ਰੀਤ, ਕਦੋਂ ਤੋਂ ਜਿਹੜਾ ਇੱਕ ਸਬਜ਼ੀ ਦਾ ਕੰਮ ਸ਼ੁਰੂ ਕਰਿਆ ਹੋਇਆ ਹੈਗਾ ਤੇ ਕਿਸ ਤਰ੍ਹਾਂ ਦਾ ਮੁਨਾਫਾ ਹੈਗਾ ਇਹਦੇ ਵਿੱਚ?
ਹਾਂਜੀ ਸਰ। ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਨੂੰ ਦੋ ਸਾਲ ਹੋ ਗਏ ਜੀ ਕੰਮ ਸ਼ੁਰੂ ਕੀਤੇ ਨੂੰ ਸਬਜ਼ੀ ਦਾ, ਬਹੁਤ ਵਧੀਆ ਮੁਨਾਫਾ ਜੀ।
ਗੁਰਪ੍ਰੀਤ, ਕਿੰਨਾ ਪੜ੍ਹਿਆ ਗਾ, ਕਦੋਂ ਤੋਂ ਸ਼ੁਰੂ ਕਰਿਆ ਸੀਗਾ ਇਹ, ਕਿਵੇਂ ਦਾ ਜਿਹੜਾ ਸੋਚਿਆ ਵੀ ਯਾਰ ਕੋਈ ਰੁਜ਼ਗਾਰ ਨਹੀਂ ਮਿਲਿਆ?
ਹਾਂਜੀ ਹਾਂਜੀ, ਮੈਂ ਗ੍ਰੈਜੂਏਸ਼ਨ ਕੀਤੀ ਹੋਈ ਆ, ਮੈਨੂੰ ਦੋ ਸਾਲ ਹੋ ਗਏ ਕੰਮ ਕਰਦੇ ਨੂੰ। ਪੰਜਾਹ ਰੁਪਏ।
ਅੱਛਾ,
ਵੀਹ ਰੁਪਏ ਗੁੱਟੀ।
ਹਾਂ, ਕਰੀ ਚੱਲ ਗੱਲ ਇੱਧਰ ਵੀ, ਕੋਈ ਗੱਲ ਨਹੀਂ।
ਵੀਹ ਰੁਪਏ ਗੁੱਟੀ ਜੀ। ਵੀਹ ਵੀਹ। ਅੱਛਾ, ਮੈਂ ਤੀਹ ਸਮਝ ਨਹੀਂ ਨਹੀਂ, ਤੀਹ ਨਹੀਂ।
ਗੁਰਪ੍ਰੀਤ, ਕਿਤੇ ਭਰਤੀਆਂ ਭੁਰਤੀਆਂ ਵੀ ਦੇਖੀਆਂ ਗ੍ਰੈਜੂਏਸ਼ਨ ਤੋਂ ਬਾਅਦ?
ਹਾਂਜੀ, ਦੇਖੀ ਹੈ ਜੀ। ਹਾਂਜੀ, ਭਰਤੀ ਦੇਖੀ ਸੀ।
ਅੱਛਾ, ਕੀ ਬਣਿਆ ਫਿਰ?
ਹਾਂਜੀ ਹਾਂਜੀ। ਉੱਥੇ ਨੰਬਰ ਨਹੀਂ ਪਿਆ ਜੀ ਕੁਛ, ਬਸ ਇੱਕ ਦੋ ਨੰਬਰ 'ਤੇ ਬਸ ਰਹਿ ਜਾਂਦੇ ਸੀ।
ਫਿਰ ਕਿਵੇਂ ਸੋਚਿਆ ਵੀ ਸਬਜ਼ੀ ਦਾ ਕੰਮ ਸ਼ੁਰੂ ਕਰ ਲਈਏ?
ਸਬਜ਼ੀ ਪਹਿਲਾਂ ਆਪਣੇ ਵੱਡੇ ਬਜ਼ੁਰਗ ਵੀ ਸਾਡੇ ਕੰਮ ਕਰਦੇ ਰਹੇ ਨੇ ਸਬਜ਼ੀ ਦਾ, ਅਤੇ ਉਹਨਾਂ ਤੋਂ ਬਸ ਦੇਖ ਕੇ ਵੀ ਚਲੋ ਆਪਾਂ ਵੀ ਇਹੀ ਕੰਮ ਚਲਾ ਲੈਂਦੇ ਹਾਂ।
ਕਿਵੇਂ, ਵਧੀਆ ਮੁਨਾਫਾ ਗਾ?
ਹਾਂਜੀ ਹਾਂਜੀ, ਬਹੁਤ ਮੁਨਾਫਾ ਜੀ। ਜੇ ਆਪਦੀ ਸਬਜ਼ੀ ਆਪਾਂ ਆਪ ਕਰਕੇ ਆਪ ਵੇਚਣੀ ਆ ਜਾਂ ਸੇਲ ਕਰਨੀ ਆ ਬੈਠ ਕੇ, ਅਤੇ ਤਾਂ ਕਰਕੇ ਇਹਦਾ ਮੁਨਾਫਾ ਨਹੀਂ, ਕੋਈ ਫਾਇਦਾ ਨਹੀਂ। ਜੇ ਮੰਡੀਆਂ 'ਚ ਆਪਾਂ ਲਿਜਾ ਕੇ ਵੇਚ ਕੇ ਆਉਣੀ ਆ, ਫਿਰ ਕੋਈ ਫਾਇਦਾ ਨਹੀਂ।
ਮਤਲਬ ਤੁਸੀਂ ਸਵੇਰੇ ਜਿਹੜੇ ਆੜ੍ਹਤੀਆਂ ਕੋਲੇ ਅ, ਬੋਲੀ ਤੇ ਸਬਜ਼ੀ ਦੇ ਜਾਂਦੇ ਹੋ, ਬੋਲੀ ਤੇ ਨਹੀਂ ਦੇ ਕੇ ਆਉਂਦੇ?
ਨਹੀਂ, ਉੱਥੇ ਨਹੀਂ ਜਾਂਦੇ ਜੀ, ਆਪਾਂ ਸਾਰੀ ਸਬਜ਼ੀ ਆਪਦੀ ਇੱਥੇ ਹੀ ਸੇਲ ਕਰਦੇ ਹਾਂ।
ਅੱਛਾ, ਸਾਰੀ ਇਹ ਤੁਸੀਂ ਆਪ ਤਿਆਰ ਕਰਦੇ ਹੋ?
ਹਾਂਜੀ ਹਾਂਜੀ, ਆਪ ਤਿਆਰ ਕਰਦੇ ਜੀ।
ਕੋਈ ਕਈ ਕਹਿੰਦੇ ਹਨ
ਹਾਂ ਜੀ, ਫੜੋ ਫੜੋ। ਹਾਂਜੀ।
ਗੁਰਪ੍ਰੀਤ, ਕਈ ਕਹਿ ਦਿੰਦੇ ਵੀ ਸਬਜ਼ੀ 'ਚ ਕੋਈ ਫਾਇਦਾ ਨਹੀਂ, ਬਸ ਝੋਨਾ ਤੇ ਕਣਕ ਹੀ ਬੀਜੋ।
ਨਹੀਂ ਨਹੀਂ, ਸਬਜ਼ੀ 'ਚ ਬਹੁਤ ਮੁਨਾਫਾ ਜੀ, ਪਰ ਜੇ ਆਪ ਬੈਠ ਕੇ ਆਪਾਂ ਸੇਲ ਕਰਾਂਗੇ, ਜੇ ਮੰਡੀ 'ਚ ਰੱਖ ਕੇ ਆਉਣੀ ਆਪਾਂ, ਫਿਰ ਕੋਈ ਮੁਨਾਫਾ ਨਹੀਂ ਇਹਦਾ। ਹੂੰ ਮੰਡੀਆਂ 'ਚ ਕਿਉਂਕਿ ਇਹਦਾ ਬਹੁਤ ਘੱਟ ਮੁੱਲ ਮਿਲਦਾ।
ਤੇ ਅ, ਕਿਹੜੀਆਂ ਕਿਹੜੀਆਂ ਸਬਜ਼ੀਆਂ ਉਗਾਉਂਦੇ ਹੋ ਗੁਰਪ੍ਰੀਤ?
ਹੁਣ ਆਪਣੇ ਕੋਲ ਸਾਰੀਆਂ ਹੀ ਆਈਟਮਾਂ ਨੇ ਕੁੱਲ ਮਿਲਾ ਕੇ।
ਖਰੀਦਦੇ ਨੇ ਲੋਕ, ਆਉਂਦੇ ਨੇ ਵਧੀਆ?
ਹਾਂਜੀ ਹਾਂਜੀ, ਬਹੁਤ ਵਧੀਆ ਕੰਮ ਚੱਲਦਾ ਜੀ।
ਵਧੀਆ ਰਿਸਪੌਂਸ ਕੀ ਕਹਿੰਦੇ ਨੇ?
ਬਹੁਤ, ਹਾਂਜੀ, ਬਹੁਤ ਜੀ। ਉਹ ਕਹਿੰਦੇ ਵਧੀਆ ਤਾਜ਼ੀ ਸਬਜ਼ੀ ਮਿਲਦੀ ਹੈ ਜੀ, ਹੋਰ ਦੱਸੋ ਆਪਾਂ ਨੂੰ ਕੀ ਚਾਹੀਦਾ। ਪੈਸੇ ਦਾ ਰੇਟ ਦਾ ਕੋਈ ਦਿੱਕਤ ਨਹੀਂ, ਉਹ ਕਹਿੰਦੇ ਸਾਨੂੰ ਵਧੀਆ ਸ਼ੁੱਧ ਪਾਣੀ ਦੀ ਅਤੇ ਤਾਜ਼ੀ ਸਬਜ਼ੀਆਂ ਮਿਲਦੀਆਂ ਨੇ, ਇਹੀ ਬਹੁਤ ਚੰਗੀ ਗੱਲ ਹੈ ਜੀ।
ਇਹ ਨਹਿਰੀ ਪਾਣੀ ਤੇ ਉਹ ਕਰਦੇ ਫਿਰ?
ਹਾਂਜੀ ਹਾਂਜੀ, ਆਪਣਾ ਜਿਹੜਾ ਚਕੇਰੀ ਰੋਡ 'ਤੇ ਸੂਆ ਗਈ, ਉਹ ਉਹਦਾ ਪਾਣੀ ਲੱਗਦਾ ਜੀ।
ਇਹ ਤਾਂ ਨਹੀਂ ਹੈਗਾ ਕੋਈ ਕੁਛ ਸਬਜ਼ੀ ਤੁਹਾਡੀ ਆਪਦੀ ਹੋਵੇ, ਬਾਕੀ ਬੋਲੀ ਤੋਂ ਚੱਕ ਲਿਆਉਂਦੇ ਹੋ?
ਨਹੀਂ ਨਹੀਂ, ਆਪਾਂ ਇੱਕ ਵੀ ਆਈਟਮ ਕੋਈ ਬੋਲੀ ਤੋਂ ਨਹੀਂ ਲਿਆਉਂਦੇ ਜੀ, ਕੋਈ ਸਾਬਤ ਕਰਦੇ ਆਪਾਂ ਤੁਹਾਡੇ ਸਾਹਮਣੇ ਬੈਠੇ ਹਾਂ ਭੁਗਤਣ ਲਈ।
ਠੀਕ ਹੈ।
ਹੋਰ ਵੀ ਗੁਰਪ੍ਰੀਤ, ਤੇਰੇ ਨਾਲ ਕੋਈ ਘਰ ਦਾ ਬੰਦਾ ਕੰਮ ਕਰਾਉਂਦਾ ਫਿਰ ਸਬਜ਼ੀ ਦੇ ਉਸ ਦੇ ਇਹਦੇ ਵਿੱਚ ਮਦਦ
ਹਾਂਜੀ ਹਾਂਜੀ, ਮੇਰੇ ਡੈਡੀ ਹੈ ਜੀ, ਇੱਕ ਮੇਰੇ ਦਾਦਾ ਜੀ।
ਨਾ, ਉਹ ਉਸ ਤੋਂ ਬਾਅਦ ਖੇਤ ਹੋ ਰਹਿੰਦੇ ਨੇ।
ਹਾਂ ਹਾਂ, ਹਾਂਜੀ ਹਾਂਜੀ, ਤਿੰਨੋਂ ਹੀ ਕਰਦੇ ਆ ਕੰਮ।
ਠੀਕ ਹੈ। ਕੋਈ ਪਿੰਡਾਂ 'ਚ ਤਾਂ ਨਹੀਂ ਵੇਚਣ ਜਾਂਦੇ, ਇਕੱਲੇ ਸ਼ਹਿਰ 'ਚ?
ਨਹੀਂ ਨਹੀਂ, ਇੱਥੇ ਹੀ ਵੇਚਦੇ ਆ ਬਾਈ ਜੀ, ਸ਼ਹਿਰ 'ਚ ਹੀ ਇਕੱਲੇ। ਹਾਂਜੀ।
ਤਾਂ ਦੋਸਤੋ ਦੇਖ ਸਕਦੇ ਹੋ, ਇਹ ਜਿਹੜਾ ਨੌਜਵਾਨ ਆ ਬਹੁਤ ਹੀ ਵਧੀਆ ਜਿਹੜਾ ਕੰਮ ਕਰਦਾ ਗਾ। ਇਸਨੇ ਹਿੰਮਤ ਨਹੀਂ ਹਾਰੀ ਵੀ ਕੋਈ ਨੌਕਰੀ ਨਹੀਂ ਮਿਲੀ, ਪਰ ਫਿਰ ਵੀ ਇਸਨੇ ਜਿਹੜੇ ਆਪਣੇ ਘਰ ਦੇ ਵਿੱਚ ਹੀ ਜਿਹੜੀ ਖੇਤੀ ਹੈ ਜਿਹੜੀ ਉਹ ਸ਼ੁਰੂ ਕਰ ਲਈ।
ਇਹ ਸਬਜ਼ੀ ਤਾਜ਼ੀ ਵੇਚਦਾ ਸਾਰਾ, ਮੈਂ ਤਾਂ ਇਹਦੇ ਕੋਲ ਹੀ ਖੜਦਾ ਹੁੰਦਾ ਜੀ।
ਕਣਕ ਝੋਨੇ ਦਾ ਕੰਮ ਛੱਡ ਕੇ ਇਹਨੇ ਸੋਚਿਆ ਵੀ ਕਿਉਂ ਨਾ ਆਪਾਂ ਯਾਰ ਆਪਦੀ ਖੇ- ਖੇਤੀ ਹੈ ਜਿਹੜੀ ਆਪਦੇ ਖੇਤ ਦੇ ਵਿੱਚ ਹੀ ਉਗਾਈਏ।
ਬਹੁਤ ਬੰਦਾ ਨਾਈਸ ਆ ਜੀ। ਮੈਂ ਕਚਹਿਰੀ ਰੋਡ ਤੋਂ ਆਇਆ ਜੀ।
ਕਿਵੇਂ ਬਾਈ, ਤੁਸੀਂ ਇਹਨਾਂ ਤੋਂ ਲੈ ਕੇ ਜਾਂਦੇ ਸਬਜ਼ੀ ਰੋਜ਼?
ਮੈਂ ਤਾਂ ਇਹ ਤੋਂ ਬਾਈ ਤੋਂ ਸਬਜ਼ੀ ਲੈ ਕੇ ਆਉਂਦਾ ਜੀ।
ਹਾਂ।
ਕਚਹਿਰੀ ਰੋਡ ਤੋਂ ਆਇਆ ਜੀ, ਪੱਕਾ ਗ੍ਰਾਹਕ ਹੈ ਜੀ, ਇਹਦੇ ਕੋਲ ਹੀ ਆ ਕੇ ਲੈ ਕੇ ਆਉਂਦਾ ਬਾਈ ਕੋਲ।
ਹੂੰ। ਅੱਛਾ ਅੱਛਾ, ਨਾਈਸ ਕਿਵੇਂ?
ਬਹੁਤ ਬੰਦਾ ਨਾਈਸ ਆ ਜੀ ਬੰਦਾ, ਮਤਲਬ ਨਾਈਸ ਵੀ, ਮਤਲਬ ਬਹੁਤ ਵਧੀਆ ਬੰਦਾ ਵੀ, ਦਿਲ ਦਾ ਸਾਫ਼ ਬੰਦਾ ਜੀ।
ਹਾਂ, ਤੇ ਸਬਜ਼ੀ ਕਿਵੇਂ ਦੀ ਹੁੰਦੀ ਆ?
ਸਬਜ਼ੀ ਵਧੀਆ ਪੂਰੀ ਤਾਜ਼ੀ।
ਅੱਛਾ, ਵੀ ਇਸੇ ਤੋਂ ਹੀ ਲੈ ਜਾਂਦੇ ਬਾਜ਼ਾਰ ਤੋਂ?
ਐਸੇ ਵੀ ਲਿਆਉਂਦੇ ਆ ਵੀਰੇ, ਲੰਘਦਾ ਟੱਪਦਾ ਜਦੋਂ ਵੀ ਇਹ ਲੈ ਕੇ ਜਾਂਦਾ ਵੀਰੇ।
ਅੱਛਾ, ਮਜ਼ਾਕ ਵੀ ਕਹਿੰਦੇ ਹਾਸੀ ਮਜ਼ਾਕ ਬਹੁਤ ਕਰਦਾ ਹਨਾ, ਚੌੜ?
ਹਾਸੀ ਮਜ਼ਾਕ ਵੀ ਬਹੁਤ ਕਰਦਾ ਤੇ ਨਾਲ ਫਿਰ ਬੰਦਾ ਹੱਸਦਾ ਵੀ, ਬਿਲਕੁਲ ਸ਼ਾਨ ਬੰਦਾ ਬੰਦਾ ਵਧੀਆ ਬੰਦਾ।
ਹਾਂ, ਮਤਲਬ ਐਂ ਤਾਂ ਨਹੀਂ ਹੈਗਾ ਵੀ ਬਾਜ਼ਾਰ ਦੇ ਵਿੱਚ ਹੋਰ ਵੀ ਆਪਾਂ ਲੋਕਾਂ ਤੋਂ ਸਬਜ਼ੀ ਲੈਂਦੇ ਹਾਂ ਹਨਾ, ਪਰ ਰੇਟ ਨਹੀਂ ਉਹ ਕਰਦੇ?
ਨਾ ਰੇਟ ਰੂਟ ਦਾ ਕੋਈ ਚੱਕਰ ਨਹੀਂ, ਫਿਰ ਵੀ ਬੰਦਾ ਮੈਂ ਕਹਿੰਦੇ ਨੂੰ ਕੋਈ ਗੱਲ ਨਹੀਂ ਜੀ ਬੰਦਾ।
ਅੱਛਾ, ਵੀ ਬਾਅਦ ਚ ਦੇ ਜਾਣਗੇ।
ਕੋਈ ਨਹੀਂ, ਬਾਅਦ ਚ ਦੇ ਜੀ, ਸਾਰੀ ਬੰਦਾ ਪੂਰਾ ਨਾਈਸ ਆ ਜੀ,
ਇੱਕ ਪੜ੍ਹਿਆ ਲਿਖਿਆ ਮੁੰਡਾ ਹਨਾ, ਕਿ ਇਸੇ ਕਰਕੇ ਇਸੇ ਕਰਕੇ ਠੀਕ ਹੈ।
ਪੂਰਾ ਇੰਟੈਲੀਜੈਂਟ ਹੈ ਜੀ। ਬਹੁਤ ਵਧੀਆ ਬੰਦਾ ਜੀ, ਨਾਈਸ। ਆਪਾਂ ਦਾ ਬਾਈ ਦਾ ਨੇਚਰ ਬਹੁਤ ਵਧੀਆ ਲੱਗਦਾ ਜੀ।
ਹਾਂ, ਠੀਕ ਹੈ, ਠੀਕ ਹੈ। ਤਾਂ ਦੇਖ ਸਕਦੇ ਹੋ ਦੋਸਤੋ, ਇਹ ਵੀ ਇਹਦੇ ਵੱਲੋਂ ਜਿਹੜੀ ਸਬਜ਼ੀ ਆਪਣੇ ਖੇਤਾਂ ਦੇ ਵਿੱਚ ਉਗਾਈ ਜਾਂਦੀ ਹੈ, ਉਸ ਤੋਂ ਬਾਅਦ ਮੰਡੀ ਦੇ ਵਿੱਚ ਖੁਦ ਹੀ ਵੇਚਣ ਦੇ ਲਈ ਬੈਠ ਜਾਂਦਾ ਬਾਈ। ਕਹਿੰਦੇ ਹਾਸਾ ਮਜ਼ਾਕ ਵੀ ਬਹੁਤ ਕਰਦਾ ਹਰੇਕ ਬੰਦੇ ਨਾਲ, ਜਿਹੜੇ ਵੀ ਇਹਦੇ ਕੋਲੇ ਗਾਹਕ ਆਉਂਦੇ ਨੇ, ਇਹਦੇ ਦੋਸਤ ਮਿੱਤਰ ਨੇ ਸਾਰੇ, ਉਹਨਾਂ ਨਾਲ ਮਜ਼ਾਕ ਕਰਦਾ ਰਹਿੰਦਾ, ਚੌੜ ਕਰਦਾ ਰਹਿੰਦਾ। ਤੁਸੀਂ ਦੇਖ ਸਕਦੇ ਹੋ ਉਹਨੂੰ ਸਬਜ਼ੀ ਲੈਣ ਦੇ ਲਈ ਇਹਦੇ ਕੋਲ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਆਉਂਦੇ ਜਾਂਦੇ ਰਹਿੰਦੇ ਨੇ। ਕਹਿੰਦੇ ਨੇਚਰ ਬਹੁਤ ਵਧੀਆ ਹੈਗਾ, ਸ਼ਾਇਦ ਪੜ੍ਹਿਆ ਲਿਖਿਆ ਹੋਣ ਦੇ ਬਾਵਜੂਦ ਇੰਨਾ ਜ਼ਿਆਦਾ ਵਧੀਆ ਨੇਚਰ ਆ ਤੇ ਹਰ ਕਿਸੇ ਨੂੰ ਹੱਸ ਕੇ ਮਿਲਦਾ। ਜੇ ਕਹਿੰਦਾ ਹੁੰਦਾ ਵੀ ਪੈਸੇ ਘੱਟ ਨੇ ਯਾਰ ਕੋਈ ਗੱਲ ਨਹੀਂ, ਕੱਲ੍ਹ ਨੂੰ ਦੇ ਦੀ, ਪਰ ਤੁਸੀਂ ਇਹੋ ਜਿਹੇ ਨੌਜਵਾਨਾਂ ਦੀ ਜ਼ਰੂਰ ਹੌਸਲਾ ਅਫਜ਼ਾਈ ਕਰਿਆ ਕਰੋ। ਸਬਜ਼ੀ ਇਹਨਾਂ ਨੌਜਵਾਨਾਂ ਤੋਂ ਜ਼ਰੂਰ ਖਰੀਦਿਆ ਕਰੋ, ਸ਼ੁੱਧ ਸਬਜ਼ੀ ਆ ਤੇ ਉਹੇ ਜਿਹੀ ਬਾਈ ਦਾ ਨੇਚਰ ਆ ਤੇ ਬਹੁਤ ਹੀ ਵਧੀਆ। ਫਿਰ ਤੁਸੀਂ ਇਹੋ ਵੀਡੀਓ ਨੂੰ ਖੁੱਲ੍ਹ ਕੇ ਸਪੋਰਟ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਤਾਂ ਕਿ ਇਹੋ ਜਿਹੇ ਨੌਜਵਾਨਾਂ ਦਾ ਜਿਹੜਾ ਹੌਸਲਾ ਹੋਰ ਵੀ ਵੱਧ ਸਕੇ।